ਬਾਰਾਂ ਕਿਲੋ ਬੋਲਾ ਤੇ ਮੁੱਲ ਇਹਦਾ ਬਾਈ
ਹੂੰ ਪਚਵੰਜਾ ਹਜ਼ਾਰ ਰੁਪਈਆ, ਸੌ ਕਿਲੋਮੀਟਰ ਪਹੁੰਚ।
ਪਹੁੰਚ ਚੌਦਾਂ ਕਿਲੋ।
ਹਾਂ, ਹਜੇ ਹਫਤੇ ਦੀ ਕੱਚੀ ਆ ਬਾਈ ਇਹ।
ਦੀਪੇ ਬਾਈ ਖੜਨੀ ਖੁੜਨੀ ਹਨਾ, ਤੇ ਸ਼ਕੀਨੀ ਸ਼ਕੂਨੀ ਬਹੁਤ ਆ, ਜਿਵੇਂ ਸਿੰਗ ਤੋਂ ਲੈ ਕੇ ਹਨਾ।
ਨਸਲ ਵਾਲੀ ਮੈਂ ਨਸਲ ਵਾਲੀ ਮੈਂ ਆ।
ਦੀਪੇ ਬਾਕੀ ਆਪਣੀ ਇਹ ਵੀ ਸਿਫਤ ਆ ਬਾਈ, ਆਪਾਂ ਜਿਹੜੀ ਚੀਜ਼ ਹੈਗੀ ਉਹ ਦੱਸ ਕੇ ਦੇਣੀ ਹੈ ਜਾਨਵਰ ਦੇ ਕਿ ਨਹੀਂ?
ਕੀ ਫਾਇਦਾ ਉਹਦਾ ਬਈ ਯਾਰ,
ਹਾਂ, ਇਹ ਬਾਈ ਦੀਪੇ ਦੇ ਕਹਿਣ ਨੂੰ ਜਿਹਦੇ ਹੱਥ 'ਚ ਫੋਨ ਹੋਇਆ ਉਹਨੇ ਦੀਪੇ ਲੈ ਲੈਣੀ ਆ ਇਹ ਕਿ ਨਹੀਂ?
ਲੈ ਲੈਣੀ।
ਬਾਅਦ ਚੋਂ ਝੋਟੀ ਨੂੰ ਕਹੀਏ ਨਾ ਬਾਈ ਤੁਸੀਂ ਦੱਸਿਆ ਘਰ ਸੋਹਣਾ ਹੈ ਹਨਾ, ਊਂ ਵੀ ਸੋਹਣੀ ਆ, ਘਰੇ ਖੜੀ ਸੋਹਣੀ ਵੀ ਲੱਗੂ ਬਾਈ ਕਿ ਨਹੀਂ?
ਯਾਰ, ਕੋਈ ਲੈ ਗਿਆ ਬਾਈ ਉਹਨੂੰ ਮੌਜਾਂ, ਅਸੀਂ ਤਾਂ ਐਵੇਂ ਕਿਉਂਕਿ ਅਸੀਂ ਤੇ ਵੇਚਣੀ ਹੈ, ਕਹਿਣੀ ਗੱਲ ਹਨਾ।
ਹਾਂ, ਕਹਿਣਾ ਹੀ ਆ।
ਪਰ
ਤੂੰ ਕਿੰਨਾ ਦੁੱਧ ਦੱਸਿਆ ਉਹਨਾਂ ਨੇ ਬਾਈ ਜਿਹੜਾ ਚੋ- ਚੋਇਆ ਦੂਜੇ ਸੂਏ?
ਚੌਦਾਂ ਕਿਲੋ ਵੀਰੇ, ਚੌਦਾਂ ਕਿਲੋ। ਬਾਕੀ ਯਾਰ ਮੈਂ ਦੱਸਦੀ ਵੀ ਦੁੱਧ ਵਾਲੀ ਆ, ਆਪਾਂ ਤਾਂ ਕਹਿਣ ਦੀ ਲੋੜ।
ਹਾਂ, ਕਿ ਦੀਪੇ ਉਵੇਂ ਹੀ ਆਪਾਂ ਗੱਲਬਾਤ ਕਰਦੇ ਨੇ, ਚਮੜੀ ਜਮਾ ਬਰੀਕ ਆ ਬਾਈ ਹਨਾ, ਉਹ ਥਲ ਥਲ ਕਰਦੀ ਪਈ ਆ, ਦੱਸਦੀ ਪਈ ਆ ਕਿ ਨਹੀਂ?
ਬਰੀਕ ਚਮੜੀ ਦੀ ਤੇ ਹਾਂ, ਨਸਲ ਵਾਲੀ ਮੈਂ ਆ ਬਾਈ।
ਤੇ ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚਿਆ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਸ਼ਹਿਰ ਹੈਗਾ ਇਹ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਛੀਨਾ ਡੈਰੀ ਫਾਰਮ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਦੋ ਨਗ ਕਵਰ ਕੀਤੇ ਆ। ਇੱਕ ਤਾਂ ਜਿਹੜੀ ਆ ਗੱਭਣ ਤਿਆਰ ਜਿਹੜੀ ਮੱਝ ਪੂਰੇ ਫੁੱਲ ਵਜਨ ਵਜਨ ਵਾਲੀ, ਸ਼ਕੀਨੀ ਸ਼ਕੂਨੀ ਬੜੀ ਆ ਇਹਦੇ ਚ। ਇੱਕ ਜਿਹੜੀ ਤਾਜੀ ਸੂਈ ਗਾਂ ਏ, ਕੀ ਇਹਨੇ ਬੱਚਾ ਦਿੱਤਾ, ਰੇਟ ਇਹਦਾ ਬਿਲਕੁਲ ਜਾਇਜ਼ ਜਿਹਾ ਰਹਿਣਾ ਏ। ਇਹਦੀ ਆਪਾਂ ਚਵਾਈ ਕਰਕੇ ਵੀ ਦਿਖਾਵਾਂਗੇ, ਸਾਰੀ ਜਾਣਕਾਰੀ ਆਪਾਂ ਬਾਈ ਦੀਪੇ ਤੋਂ ਲੈਂਦੇ ਹਾਂ। ਦੀਪੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਤੁਹਾਡਾ ਸਵਾਗਤ ਕਰਦੇ ਜੀ।
ਤੇ ਦੀਪੇ ਬਾਈ, ਜਿਵੇਂ ਮੈਂ ਦੱਸਤਾ ਵੀ ਪਹਿਲਾਂ ਆਪਾਂ ਮੱਝ ਬਾਰੇ ਜਾਣਕਾਰੀ ਲਈਏ ਹਨਾ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਹਾਂਜੀ, ਇਹ ਬਾਈ ਤੀਜਾ ਸੂਆ ਸੂੰਦੀ ਆ।
ਠੀਕ ਆ ਬਾਈ,
ਪਹਿਲੇ ਨੇ ਬਾਈ ਦੂਜੇ ਸੂਏ ਨੇ ਚੋਇਆ ਚੌਦਾਂ ਕਿਲੋ ਦੁੱਧ ਵੀਰੇ।
ਚੌਦਾਂ ਕਿਲੋ।
ਹਾਂ, ਹਜੇ ਹਫਤੇ ਦੀ ਕੱਚੀ ਆ ਬਾਈ ਇਹ।
ਦੀਪੇ ਬਾਈ ਖੜਨੀ ਖੁੜਨੀ ਹਨਾ, ਤੇ ਸ਼ਕੀਨੀ ਸ਼ਕੂਨੀ ਬਹੁਤ ਆ, ਜਿਵੇਂ ਸਿੰਗ ਤੋਂ ਲੈ ਕੇ ਹਨਾ, ਨਸਲ ਵਾਲੀ ਮੱਝ ਆ ਹਨਾ।
ਨਸਲ ਵਾਲੀ ਮੈਂ ਨਸਲ ਵਾਲੀ ਮੈਂ ਆ ਬਾਈ ਯਾਰ।
ਤੇ ਊਂ ਬਾਈ ਜਿਵੇਂ ਆਪਾਂ ਪਾਸ ਪੂਸ ਕੀਤੀ ਉਹ ਥਣਾ ਥੁਣਾ ਦੀ, ਤੇ ਇੱਕ ਵਾਰੀ ਤੋਰ ਗਈ ਆਪਾਂ ਇਹਨੂੰ ਹਨਾ।
ਓਕੇ ਆ ਬਾਈ। ਲਓ ਜੀ, ਚੱਲ ਬੱਤੋ,
ਤੇ ਪਿੱਠ ਪੁੜਾ ਦੇਖੋ ਹਨਾ ਤੁਸੀਂ ਕਰਮ ਵਾਲੀ ਦਾ। ਤੇ ਕਿੰਨੇ ਦੀ ਭੇ ਦਿਨ ਕੱਢਦੀ ਹਜੇ ਬਾਈ?
ਇਹ ਹਫਤਾ ਲੈ ਜੂ ਬਾਈ,
ਹਫਤਾ ਲੈ ਜੂਗੀ ਹਨਾ। ਤੇ ਬਾਕੀ ਤੁਸੀਂ ਹਾਂ ਆਹ ਤੁਸੀਂ ਦੇਖੋ ਹਨਾ।
ਸੌ ਮੰਗਲਵਾਰ ਸੂਗੀ ਬਾਈ ਇਹ।
ਬਾਕੀ ਦੀਪੇ ਉਵੇਂ ਹੀ ਆਪਾਂ ਗੱਲਬਾਤ ਕਰਦੇ ਨੇ, ਚਮੜੀ ਜਮਾ ਬਰੀਕ ਆ ਬਾਈ ਹਨਾ, ਉਹ ਥਲ ਥਲ ਕਰਦੀ ਪਈ ਆ, ਦੱਸਦੀ ਪਈ ਆ ਕਿ ਨਹੀਂ?
ਬਰੀਕ ਚਮੜੀ ਦੀ ਤੇ ਹਾਂ, ਨਸਲ ਵਾਲੀ ਮੈਂ ਆ ਬਾਈ।
ਤੇ ਆਹ ਦੇਖੋ ਹਾਂ, ਤੇ ਬਾਕੀ ਚਲੋ ਉਹ ਸਮਝ ਹੁੰਦੀ ਆ ਆਪਣੀ ਸਭ ਦੀ, ਵਜਨ ਵਜਨ ਬਹੁਤ ਆ, ਬਾਕੀ ਸ਼ਕੀਨੀ ਸ਼ਕੂਨੀ ਸਿੰਗ ਵੀ ਬਹੁਤ ਸੋਹਣਾ ਜਿਹਾ ਆਪਾਂ ਕਹਿ ਦਈਏ ਕਿ ਨਹੀਂ?
ਹੂੰ ਹੂੰ ਬਿਲਕੁਲ ਕਰਦੀ ਜਾਨ।
ਤੇ ਇਹ ਜਾਨਵਰ ਕਾਹਲੀ ਕਰਦਾ, ਬਾਕੀ ਪਸ਼ੂ ਅੰਦਰ ਖੜੇ ਆ। ਤੇ ਦੀਪੇ ਊਂ ਕਿੰਨਾ ਦੁੱਧ ਦੱਸਿਆ ਉਹਨਾਂ ਨੇ ਬਾਈ ਜਿਹੜਾ ਚੋ- ਚੋਇਆ ਦੂਜੇ ਸੂਏ?
ਚੌਦਾਂ ਕਿਲੋ ਵੀਰੇ, ਚੌਦਾਂ ਕਿਲੋ। ਬਾਕੀ ਯਾਰ ਮੈਂ ਦੱਸਦੀ ਵੀ ਦੁੱਧ ਵਾਲੀ ਆ, ਆਪਾਂ ਤਾਂ ਕਹਿਣ ਦੀ ਲੋੜ ਹੀ ਨਹੀਂ।
ਹਾਂ ਬਿਲਕੁਲ ਹਨਾ ਬਾਈ, ਚਲੋ ਦੁੱਧ ਹੁੰਦਾ ਗੱਭਣ ਦਾ ਜਿਵੇਂ ਦੱਸਿਆ ਉਵੇਂ ਆਪਾਂ ਦੱਸ ਦਿੰਨੇ ਆ ਹਨਾ ਬਾਈ।
ਹਾਂ ਹਾਂਜੀ ਹਾਂਜੀ,
ਤੇ ਬਾਈ ਕੀ ਮੁੱਲ ਚ ਦੇਣੀ ਅੱਜ ਇਹ ਆਪਾਂ?
ਮੁੱਲ ਵੀ ਦੇ ਦਾਂਗੇ ਇੱਕ ਪੱਚੀ ਦੀ ਬਾਈ ਇਹ।
ਇੱਕ ਲੱਖ ਪੱਚੀ ਹਜ਼ਾਰ ਦੀ ਮਿਲ ਜਾਣੀ ਆ ਹਨਾ।
ਹਾਂਜੀ ਹਾਂਜੀ,
ਤੁਸੀਂ ਸ਼ਕੀਨੀ ਸ਼ਕੂਨੀ ਦੇਖੋ, ਤੇ ਇੱਥੋਂ ਤੁਹਾਨੂੰ ਮੈਂ ਥਣ ਭਾਂਡਾ ਵੀ ਦਿਖਾਉਣਾ। ਦੀਪੇ ਜਦੋਂ ਸੂਗੀ ਕੁਛ ਨਾ ਕੁਛ ਬਣ ਕੇ ਸੂਗੀ ਬਾਈ ਕਿ ਨਹੀਂ ਹਨਾ?
ਤੇ ਹਜੇ ਤਾਂ ਬਣਨਾ ਨੇ ਬਾਈ, ਇਹ ਤਾਂ ਟਾਈਮ ਹਜੇ ਤਾਂ ਗੋਂਦ ਹੀ ਆਉਂਦੀ।
ਜਿਵੇਂ ਆ ਹੁਣ ਵੀ ਕੱਢਦੀ ਆਉਂਦੀ ਹੈ ਬਾਹਰ ਨੂੰ, ਦੇਖੋ ਜਦੋਂ ਇੱਥੋਂ ਖੜਦੀ ਹੈ ਕਿ ਨਹੀਂ?
ਹਾਂ ਬਿਲਕੁਲ, ਲੇਵਾ ਦੁੱਧ ਵਾਲੀ ਮੈਂ ਆ ਬਾਈ, ਕੋਈ ਇਹ ਨਾ ਕਹੂਗਾ ਵੀ ਕੀ ਆ।
ਆਹ ਦੇਖੋ ਇੱਥੋਂ, ਹਾਂ ਵੀ ਅਗਾੜ ਦੇ ਵਿਛਾੜ ਹੁਣ ਕਿਹੜਾ ਆਪਾਂ ਖੜਾਈ ਆਪੇ ਹੀ ਖੜੀ ਆ ਕੇ ਕਿ ਨਹੀਂ?
ਹਾਂ ਬਿਲਕੁਲ ਬਿਲਕੁਲ।
ਤੇ ਬਾਕੀ ਚਲੋ ਜਿਹੜੇ ਸੱਜਣ ਸਮਝਦਾਰ ਹੁੰਦੇ ਆ ਉਹਨਾਂ ਨੂੰ ਪਤਾ ਹਨਾ।
ਹਾਂ
ਤੇ ਦੀਪੇ ਬਾਈ ਹੁਣ ਆਪਾਂ ਇਹਦੇ ਬਾਰੇ ਦੱਸ ਦਈਏ ਕਰਮ ਵਾਲੀ ਬਾਰੇ ਬਾਈ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਇਹ ਤੀਜਾ ਸੂਆ ਸੂਈ ਆ ਬਾਈ।
ਠੀਕ ਹੈ ਬਾਈ,
ਇਹ ਕੱਲ ਦੀ ਸੂਈ ਆ, ਬਾਰਾਂ ਕਿਲੋ ਬੋਲਾ ਹਾਜ਼ਰ ਆ ਬਾਈ ਥੱਲੇ ਇਹਦੇ।
ਬਾਰਾਂ ਕਿਲੋ।
ਹਾਂਜੀ,
ਤੇ ਦੀਪੇ ਬੱਚਾ ਬਾਈ ਕੀ ਦੇਗੀ ਇਹ?
ਮਗਰ ਇਹਦੇ ਬੱਚਾ ਬਾਈ।
ਬਾਰਾਂ ਕਿਲੋ ਤੋਂ ਊਂ ਦੀਪੇ ਜਿਵੇਂ ਬਾਰਾਂ ਕਿਲੋ ਤੋਂ ਸਟਾਰਟਿੰਗ ਹੋਈ ਆ ਹਨਾ ਤਾਜੀ ਦੀ, ਕਿੰਨੇ ਕੁ ਦੁੱਧ ਚਲੀ ਜਾਊ ਅੰਦਾਜ਼ਾ?
ਹਾਂਜੀ ਹਾਂਜੀ, ਇਹਨੇ ਅਠਾਰਾਂ ਕਿਲੋ ਦਿੱਤਾ ਵੀਰੇ, ਦਿੱਤਾ ਨੇ ਵੀਰੇ।
ਅਠਾਰਾਂ ਪਿਛਲੇ ਦਿੱਤਾ ਹੈ ਹਨਾ। ਚਲੋ ਤੂੰ ਹਨਾ ਉਹ ਅਗਲਾ ਸਮਝ ਲਵੇ ਇਹਦੇ ਥਣ ਭਾਂਡੇ ਤੋਂ।
ਹਾਂ
ਤੋਰ ਦੀਪੇ ਨੂੰ ਮਾੜਾ ਜਿਹਾ ਹਨਾ। ਤੇ ਕੱਦ ਕਾਠ ਬਾਈ ਪੂਰਾ ਵੱਡਾ, ਆਪਾਂ ਮੀਂਹ ਉਹ ਦੂਜਾ ਤਾਜੀ ਕਰਕੇ ਆਪਾਂ ਨਵਾਈ ਨਹੀਂ ਹਨਾ ਬਸ।
ਕਾ ਕਾ
ਇਹ ਇਹ ਇੱਥੋਂ ਦੇਖੋ ਤੁਸੀਂ, ਆਹ ਦੇਖੋ ਥਣ ਭਾਂਡਾ।
ਹਾਂ,
ਤੇ ਤੋਰ ਦੇ ਦੀਪੇ ਬਾਈ ਇਹਨੂੰ ਥੋੜੀ ਲੰਮੀ। ਇਹਦਾ ਬਾਈ ਕਹਿੰਦਾ ਆਪਾਂ ਮੁੱਲ ਬਿਲਕੁਲ ਜਾਇਜ਼ ਜਿਹਾ ਕਰਨਾ ਹਨਾ, ਤੇ ਕਿਉਂਕਿ
ਦੁੱਧ ਇਹਦਾ ਚਿੱਟਾ ਹੋਊਗਾ ਬਾਈ ਇਹਦਾ।
ਬਿਲਕੁਲ ਹਨਾ ਵੀ ਦੀਪਾ ਕਹਿੰਦਾ ਇਹ ਚੀਜ਼ ਬਾਈ ਦੀ ਸਿਫਤ ਹੁੰਦੀ ਆ ਵੀ ਉਨੀ ਕੁ ਕਮਾਈ ਜੀ ਕਰਕੇ ਜਾਨਵਰ ਦੇ ਦੇਣਾ ਏ, ਨਾ ਤਾਂ ਆਪ ਨੂੰ ਬਾਹਲਾ ਹੋਵੇ ਹਨਾ ਤੇ ਨਾ ਅਗਲੇ ਨੂੰ ਬਾਹਲਾ ਦੀਪੇ ਦੁੱਖ ਲੱਗਿਆ ਹਨਾ।
ਬਸ। ਹੂੰ,
ਦੀਪੇ ਅੰਦਰ ਹੀ ਲੈ ਚੱਲ ਬਾਈ ਇਹਦੀਆਂ, ਫਿਰ ਆਪਾਂ ਮਰਾ ਦੇਣਾ ਧਾਰਾਂ ਹਨਾ।
ਬਿਲਕੁਲ। ਚਲੋ ਐ ਕਰ ਲੈਣਾ ਬਾਈ।
ਤੇ ਦੀਪੇ ਊਂ ਜਿਹੜੇ ਹਿਸਾਬ ਨਾਲ ਥਣ ਭਾਂਡਾ ਬਾਈ, ਚਵਾਈ ਵੀ ਇੱਕ ਨੰਬਰ ਹੋਊ ਜਮਾ ਹਨਾ।
ਹਾਂ ਬਾਈ।
ਤੇ ਲਓ ਵੀ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਇਹਦੀਆਂ ਹਨਾ। ਬੱਚਾ ਲੱਗਦਾ ਦੁੱਧ ਤੋਂ ਵੱਧ ਜੰਗ ਗਿਆ ਲੱਗਦਾ ਪਹਿਲਾਂ ਹਨਾ,
ਹੂੰ, ਚੁੰਗ ਜਾਂਦੇ, ਕੁਛ ਨਹੀਂ ਹੁੰਦਾ,
ਪਰ ਐ ਵੀ
ਇਹਨੇ ਵੀ ਚੁੰਗਣਾ ਹੀ ਆ
ਗਾਂ ਦਾ ਬੋਲਾ ਬਾਹਲਾ ਵਰਤਿਆ ਵੀ ਨਹੀਂ ਜਾਂਦਾ ਕਿ ਨਹੀਂ।
ਬਿਲਕੁਲ, ਇਸੇ ਨੇ ਪੀਣਾ ਹੀ ਆ।
ਤੇ ਬੱਚੀ ਉੱਚੀ ਹੁੰਦੀ ਕਿਆ ਪਤਾ ਕੰਨ ਕੁੰਨ ਜਿਵੇਂ ਉਹਦੀ ਮਾਂ ਦਾ ਵੀ ਬਹੁਤ ਨਿੱਕਾ, ਬੱਚੇ ਦਾ ਵੀ ਬਹੁਤ ਨਿੱਕਾ ਹਨਾ ਹਨਾ।
ਸੇਮ ਹੀ ਆ, ਸੇਮ ਹੀ ਰੰਗ ਆ ਮਾਂ ਤੇਰਾ। ਹਾਂ,
ਚਲੋ ਕੁਦਰਤ ਦੇ ਰੰਗ ਆ, ਕੰਨ ਦੇਖੋ ਇਹਦਾ ਜਮਾ ਨਿੱਕਾ ਜਿਹਾ ਆ, ਪਰ ਉਹ ਬਰੀਡ ਆ ਨਾ ਉਹਦੀ, ਆਪਦਾ ਵੀ ਕੰਨ ਬਹੁਤ ਛੋਟਾ ਗਾਂ ਦਾ ਹਨਾ।
ਉਹ ਪਰ ਆਪਾਂ ਕੀ ਕਰ ਸਕਦੇ। ਹੂੰ,
ਉਹਦੇ ਨਾਲ ਇਹ ਹੋ ਜਾਂਦਾ ਦੀਪੇ ਬਈ ਕਈ ਵਾਰੀ ਕੋਈ ਬੰਦੇ ਨੇ ਗਾਂ ਬਰੀਡ ਬਣਾਉਣੀ ਆ ਹਨਾ, ਤੇ ਚੰਗਾ ਟੀਕਾ ਭਰਾ ਕੇ ਕੋਈ ਬੱਚਾ ਵੀ ਚੰਗਾ ਲੈ ਸਕਦਾ ਏ।
ਹਾਂ, ਕਈ ਬਰੀਡ ਵੀ ਬਣਾਉਂਦੇ, ਕਈ ਕਹਿੰਦੇ ਅਸੀਂ ਦੁੱਧ ਹੀ ਪੀਣਾ ਭਰਾਵਾ, ਫੇਰ ਕੋਈ ਹੋਰ ਲੈ ਲਾਂਗੇ।
ਹਾਂ ਹਾਂ
ਇਹਦਾ ਯਾਰ ਮੈਂ ਲਾ ਜਿੰਨਾ ਮੈਂ ਰੇਟ ਕੀਤਾ, ਰੇਟ ਸੱਚ ਕੀਤਾ ਨਹੀਂ ਬਈ ਆਪਾਂ ਇਹਦਾ ਹੈ ਬਈ,
ਹੂੰ ਰੇਟ ਕਰਤਾ ਸੀ ਬਈ ਪਚਵੰਜਾ ਹਜ਼ਾਰ ਚ ਪਹੁੰਚ,
ਉਹ ਸ਼ਾਰਟ ਚ ਕੀਤਾ ਸੀਗਾ।
ਇਹਦੇ ਚ ਵੀ ਕਰਦੀ ਸੀਗੀ।
ਅੱਛਾ ਨਹੀਂ ਯਾਰ,
ਹੂੰ ਚੱਲ ਆਪਾਂ ਫੇਰ ਕਰ ਦਾਂਗੇ, ਕੋਈ ਨਹੀਂ। ਬਾਈ ਦੀਪਾ ਕਹਿੰਦਾ ਰੇਟ ਨਹੀਂ ਕੀਤਾ, ਚੱਲ ਉਹਦਾ ਤਾਂ ਮੈਨੂੰ ਭੁਲੇਖਾ ਪੈ ਗਿਆ ਫਿਰ ਨਾ।
ਭੁਲੇਖਾ ਪੈ ਗਿਆ ਬਈ ਤੈਨੂੰ।
ਅੱਛਾ ਸ਼ਾਰਟ ਚ ਕੀਤਾ ਹੋਊਗਾ ਨਾ।
ਹਾਂ, ਤੂੰ ਆਖਰ ਲੈ ਚਲੀ ਖੋਲ ਕੇ, ਮੈਂ ਕਿਹਾ ਚੱਲ ਬਾਈ।
ਹੂੰ
ਰੋਕੀ ਤੇਰੀ ਬਾਈ ਹੈ ਕਿ ਨਹੀਂ? ਠੀਕ ਹੈ ਬਾਈ।
ਹੂੰ
ਚੌਦਾਂ ਬਾਈ,
ਹਾਂਜੀ, ਧਾਰ ਵੀ ਬਾਈ ਪੋਲੀ ਲੱਗਦੀ ਹੈ ਹਨਾ।
ਬਹੁਤ ਪੋਲੀ ਬਾਈ, ਮਿੰਟਾਂ ਚ ਚੋਦ ਨਹੀਂ ਬਾਈ ਮੈਂ।
ਚੋਣ ਤਾਂ ਬਾਕੀ ਦੇਖੋ ਬਈ ਹਨਾ।
ਇਹ ਚਾਰਾਂ ਪੰਜਾਂ ਦਿਨਾਂ ਜਮਾਂ ਚਵਾਈ ਵਧੀਆ ਬਣ ਜਾਣੀ।
ਹੂੰ, ਬਾਕੀ ਦੀਪੇ ਊਂ ਪੱਕੇ ਪੱਕੇ ਦਵਾਈ ਲਾ ਦੀ ਹਨਾ, ਪੈਰ ਜਿਹੇ ਥੋੜੇ ਜਿਹੇ ਬਣ ਜਾਣ ਹਨਾ।
ਹਾਂ ਬਾਈ ਹਾਂ, ਥੋੜੇ ਨੌ ਬਣ ਜਾਣ ਨਾ ਕਿਤੇ ਦੇ। ਉਹ ਹੁਣ ਬਾਈ ਜਿਹਨੂੰ ਮੈਂ ਫੋਨ ਲਾਇਆ ਸੀ ਵਿਚਾਰੇ ਉਹਦਾ ਪਿਓ ਮਰ ਗਿਆ ਉਹਦਾ, ਜਿਹੜਾ ਨੌ ਬਣਾਉਂਦਾ, ਇਹ ਤਾਂ ਮੈਂ ਨੌ ਜੇ ਬਣਾ ਦੇਣੇ ਸੀ ਮਾੜੇ, ਬਾਕੀ ਏਡੀ ਖਾਸ ਗੱਲ ਨਹੀਂ ਬਾਈ ਯਾਰ।
ਹਾਂ, ਓਕੇ, ਠੀਕ ਹੈ ਬਾਈ। ਨਹੀਂ ਆਹੋ ਊਂ ਚੱਲ ਆਪਾਂ ਕਰਦੇ ਆ ਗੱਲ, ਉਹ ਕੇਅਰ ਹੋ ਜਾਂਦੀ ਹੈ ਪਸ਼ੂ ਦੀ। ਬਾਕੀ ਗਾਂ ਦਾ ਕੱਦ ਕਾਠ ਪੂਰਾ ਹਨਾ, ਥਣ ਸੋਹਣਾ। ਬਾਕੀ ਚਵਾਈ ਤੁਹਾਨੂੰ ਦਿਖਾਈ ਜਾਂਦੇ ਵੀ ਚਵਾਈ ਦੇਖੋ ਪੂਰੀ ਐਨ ਇੱਕ ਨੰਬਰ ਆ। ਤੇ ਇੰਨੇ ਮੁੱਲ ਚ ਆਉਂਦਾ ਵੀ ਦੀਪੇ ਕੁਛ ਨਹੀਂ ਕਿ ਨਹੀਂ। ਬਾਕੀ ਹੁਣ ਰੁੱਤ ਵੀ ਇਹਨਾਂ ਦੀ ਆ, ਜਿੰਨੀ ਸੇਵਾ ਕਰੀ ਜਾਓਗੇ ਉਨੀ ਹੀ ਦੇਈ ਜਾਣਾ ਇਹਨਾਂ ਨੇ ਦੁੱਧ ਕਿ ਨਹੀਂ।
ਬਿਲਕੁਲ ਬਾਈ
ਇਹ ਬਾਈ ਦੀਪੇ ਦੇ ਕਹਿਣਗੇ ਜਿਹਦੇ ਹੱਥ 'ਚ ਫੋਨ ਹੋਇਆ ਉਹਨੇ ਦੀਪੇ ਲੈ ਲੈਣੀ ਆ ਇਹ ਕਿ ਨਹੀਂ।
ਲੈ ਲੈਣੇ।
ਬਾਅਦ ਚੋਂ ਝੋਟੀ ਨੂੰ ਕਹੀਏ ਨਾ ਬਾਈ ਤੁਸੀਂ ਦੱਸਿਆ ਨਹੀਂ ਕਿ ਨਹੀਂ।
ਹਾਂ
ਆ ਤੁਸੀਂ ਅਗਲੇ ਥਣ ਦੀ ਚਵਾਈ ਦੇਖੋ ਜੀ। ਦੀਪੇ ਕਿੰਨਾ ਬੋਲਾ ਚਵਾਵਾਂਗੇ ਜਿਹੜਾ ਇਹਦੇ ਥੱਲੇ ਬਾਈ ਤਿਆਰ ਆ?
ਬਾਰਾਂ ਬਾਰਾਂ ਕਿਲੋ ਚਵਾ ਦਾਂਗੇ ਬਾਈ।
ਬਾਰਾਂ ਕਿਲੋ ਹਨਾ, ਬਾਰਾਂ ਕਿਲੋ ਬੋਲਾ ਤੇ ਮੁੱਲ ਇਹਦਾ ਬਾਈ
ਹੂੰ ਹੂੰ ਪਚਵੰਜਾ ਹਜ਼ਾਰ ਰੁਪਈਆ, ਸੌ ਕਿਲੋਮੀਟਰ ਪਹੁੰਚ।
ਪਹੁੰਚ ਜਾਊਗੀ ਬਾਈ ਅੱਜ ਕਹਿੰਦਾ ਦੀਪਾ ਕਹਿੰਦਾ ਬਾਈ ਕਹਿੰਦਾ
ਅੱਜ ਮੈਂ ਵੀ ਆਫਰ ਦੇਣੀ ਹੈ,
ਇਹ ਵੀ ਨੇੜੇ ਵਾਲਾ ਬੰਦਾ ਆਈ ਉਹਦੀ ਹੋਏ ਜੀ ਹਨਾ, ਛੋੜ ਛੱਪਾ ਹੋ ਜਾਊਗਾ।
ਉਹ ਛੋੜ ਤਾਂ ਪਹੁੰਚ ਉਹ
ਤੇ ਜੇ ਕੋਈ ਸੱਜਣ ਸੌ ਕਿਲੋਮੀਟਰ ਤੱਕ ਦਾ ਕਿਰਾਇਆ ਬਾਈ ਕਹਿੰਦਾ ਫ੍ਰੀ ਹੈ ਜਿਹਦੇ ਚ।
ਹਾਂ
ਜਿਵੇਂ ਉਹ ਚਲੋ ਦੁੱਧ ਹੁੰਦਾ ਸੇਵਾ ਦਾ ਹਨਾ, ਕਿੰਨੇ ਕੁ ਦੁੱਧ ਤੇ ਜਾਣਾ ਚਾਹੀਦਾ ਅੰਦਾਜ਼ਾ, ਜਿਵੇਂ ਸੂਆ ਟਾਈਮ ਬਹੁਤ ਸਹੀ ਸੂਈ ਹੈ ਹਨਾ ਠੰਡ 'ਚ।
ਹਾਂਜੀ ਬਾਈ, ਇੱਕ ਤਾਂ ਫਿਕਸ ਆਰਡਰ ਦੀ ਆ, ਵੀਹ ਕਿਲੋ ਦੁੱਧ ਮੌਜ ਨਾਲ ਦਊਗੀ ਦਊਗੀ ਜਮਾਂ ਚਿੱਟਾ ਬਾਈ, ਇਹ ਵਾਲਾ ਚਿੱਟਾ ਬੋਲਾ ਚਿੱਟਾ ਇਹਦਾ।
ਹਾਂ ਠੀਕ ਹੈ ਬਾਈ। ਹਾਂ
ਇਹ ਕਰਾਸ ਚ ਆ ਬਾਈ ਗਾ, ਇਹ ਪਿਓਰ ਨਹੀਂ ਆ, ਪਤਲੇ ਪਾਣੀ ਵਾਲੇ ਦੁੱਧ ਵਾਲੀ ਨਹੀਂ।
ਬਸ ਸਹੀ ਹੈ ਨਾ, ਠੀਕ ਹੈ ਨਾ ਬਾਈ।
ਹਾਂ
ਬਾਕੀ ਚੋਣ ਦੱਸ ਦਿੰਦਾ ਬਾਈ, ਚੋਣ ਪੂਰਾ ਗੱਡਵਾਂ ਚੋਣ ਆ ਹਨਾ ਜਿਵੇਂ ਉਹਦੇ।
ਹੂੰ ਅਜੇ ਤਾਂ ਚਵਾਈ ਹੋਰ ਬਣੂਗੀ, ਜਦੋਂ ਮੰਨ ਲਾ ਦਸ ਚਵਾਈਆਂ ਹੋ ਗਈਆਂ ਨਾ, ਇਹਦੀ ਗੱਲ ਹੋਰ ਹੋ ਜਾਣੀ ਹੈ।
ਹੂੰ, ਹਾਂ, ਜਿਵੇਂ ਜਿਵੇਂ ਸਾਫ਼ ਹੋਈ ਗਈ ਉਵੇਂ ਉਵੇਂ ਹਨਾ।
ਹਾਂ
ਬਾਕੀ ਕੱਦ ਕਾਠ ਸੋਹਣਾ ਹੈ ਹਨਾ, ਊਂ ਵੀ ਸੋਹਣੀ ਆ, ਘਰੇ ਖੜੀ ਸੋਹਣੀ ਵੀ ਲੱਗੂ ਬਾਈ ਕਿ ਨਹੀਂ?
ਯਾਰ ਕੋਈ ਲੈ ਗਿਆ ਬਾਈ ਉਹਨੂੰ ਮੌਜਾਂ, ਅਸੀਂ ਤਾਂ ਐਵੇਂ ਕਿਉਂਕਿ ਅਸੀਂ ਤੇ ਵੇਚਣੀ ਹੈ, ਕਹਿਣੀ ਗੱਲ ਹਨਾ, ਪਰ ਕੋਈ ਵੀ ਲੈ ਗਿਆ ਉਹਨੂੰ ਮੌਜਾਂ,
ਹਾਂ ਕਹਿਣਾ ਹੀ ਆ। ਹੂੰ ਬਾਕੀ ਦੀਪੇ ਬਾਕੀ ਆਪਣੀ ਇਹ ਵੀ ਸ਼ਰਤ ਆ ਬਾਈ, ਆਪਾਂ ਜਿਹੜੀ ਚੀਜ਼ ਹੈਗੀ ਉਹ ਦੱਸ ਕੇ ਦੇਣੀ ਹੈ ਜਾਨਵਰ ਦੇ ਕਿ ਨਹੀਂ?
ਕੀ ਫਾਇਦਾ ਉਹਦਾ ਬਈ ਯਾਰ।
ਹਾਂ
ਜਾਂ ਸੀਲ ਠੰਡਾ ਪਸ਼ੂ ਮਿਲ ਜੇ ਯਾਰ, ਪੈਸਿਆਂ ਦਾ ਵਾਧਾ ਘਾਟਾ ਦਾ ਕੋਈ ਗੱਲ ਨੀ। ਜੇ ਘਰੇ ਜਾ ਕੇ ਲੱਤਾਂ ਹੀ ਮਾਰੀ ਉਹਦਾ ਕੀ ਫਾਇਦਾ।
ਚੱਲ ਜਾਂਦਾ ਹਨਾ, ਉਹਦਾ ਕੀ ਫਾਇਦਾ ਹਨਾ। ਬਾਕੀ ਚਵਾਈ ਚੂਈ ਦੇ ਲਓ ਦੀਪੇ, ਬਾਰਾਂ ਕਿਲੋ ਬੋਲਾ ਹਨਾ ਬਾਈ, ਤੇ ਮੁੱਲ ਇਹਦਾ ਪਚਵੰਜਾ ਹਜ਼ਾਰ ਚ ਸੌ ਕਿਲੋਮੀਟਰ ਪਹੁੰਚ ਹਨਾ।
ਹਾਂਜੀ ਵੀਰੇ, ਸੌ ਕਿਲੋਮੀਟਰ ਪਹੁੰਚ ਆ ਬਾਈ,
ਚੱਕ ਲੋ ਕਰਾਂ ਫੋਨ, ਜਿਹਦੇ ਹੱਥ 'ਚ ਫੋਨ ਆ ਉਹਨੇ ਖਰੀਦ ਲੈਣੀ ਹੈ ਗਾਂ ਅੱਜ। ਨਹੀਂ ਜਿਹੜੇ ਹਿਸਾਬ ਨਾਲ ਬਾਜ਼ਾਰ ਚੱਲਦਾ ਤੇ ਜਿਹੜੇ ਹਿਸਾਬ ਨਾਲ ਰੁੱਤ ਆ, ਸੱਠ ਪੈਂਹਠ ਹਜ਼ਾਰ ਦੀ ਗਾਂ ਆਉਂਦੀ ਆ ਆਰਾਮ ਨਾਲ ਕਿ ਨਹੀਂ ਦੀਪੇ ਬਾਈ?
ਬਿਲਕੁਲ ਆਉਂਦੀ ਹੈ ਬਾਈ।
ਚਲੋ ਤੁਹਾਡਾ ਪੰਜ ਸੱਤ ਦਸ ਹਜ਼ਾਰ ਦਾ ਫਾਇਦਾ ਹੋ ਜਾਊਗਾ
ਯਾਰ ਬਾਈ ਤੀਹ ਹਜ਼ਾਰ ਦੀ ਜਦੋਂ ਮਰਜ਼ੀ ਤੋਕੜ ਤੋਕੜੀ ਵੇਚ ਲੈ, ਛੇ ਮਹੀਨੇ ਸਾਲ ਚ ਹੋ ਗਏ ਵੇਚ ਨਾ ਵੀ ਬਣੇ ਨਾ ਤਾਂ ਵੀ ਇੰਨੇ ਦੀ ਵਿਕ ਜੂਗੀ।
ਚੋਕੇ ਵੀ।
ਠੀਕ ਆ ਬਾਈ।
ਹਾਂ ਆ ਤੇ ਹਨਾ। ਤੇ ਦੀਪੇ ਬਾਈ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਫਾਰਮ ਆਪਣੇ ਵੀਰੇ ਤਲਵੰਡੀ ਭਾਈ ਆ, ਜ਼ਿਲ੍ਹਾ ਫਿਰੋਜ਼ਪੁਰ ਆ ਵੀਰੇ। ਮੋਬਾਈਲ ਨੰਬਰ ਹੈਗਾ ਆਪਣਾ ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਤਾਲੀ। ਜੇ ਕਿਸੇ ਨੇ ਫਿਰੋਜ਼ਪੁਰ ਆਉਣਾ ਤਾਂ ਚੌਂਤੀ ਆ, ਜੇ ਕਿਸੇ ਨੇ ਮੋਗੇ ਵਾਲਾ ਤਾਂ ਚੌਵੀ ਕਿਲੋਮੀਟਰ ਆ, ਜੇ ਕਿਸੇ ਨੇ ਫਰੀਦਕੋਟ ਤਾਂ ਵੀ ਚੌਵੀ ਆ, ਜੇ ਕਿਸੇ ਨੇ ਜੀਰੇ ਵਾਲਾ ਤੇਰਾਂ ਕਿਲੋਮੀਟਰ ਆ ਬਾਈ।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਹੋਰ ਕੋਈ ਵੀ ਜਾਣਕਾਰੀ ਲੈਣੀ ਆ ਬਾਈ ਨੂੰ ਲਾ ਲਿਓ ਫੋਨ। ਬਾਕੀ ਬਾਈ ਵੀ ਕਹਿੰਦਾ ਹੁੰਦਾ ਵੀ ਜਿਹੜੀ ਚੀਜ਼ ਆਪਾਂ ਜਾਨਵਰ ਦੇ ਵਿੱਚ ਦੱਸ ਕੇ ਦਿੱਤੀ ਆ ਤੇ ਉਵੇਂ ਹਨਾ ਨਿਕਲੂਗੀ।
ਹੂੰ
ਬਾਕੀ ਇਹ ਹੁੰਦੀਆਂ ਸਾਲੀਆਂ ਚੀਜ਼ਾਂ ਦੀ ਵੀ ਬਾਈ ਕਿ ਨਹੀਂ, ਆਪਾਂ ਆਪਦੀ ਸਮਝ ਨਾਲ ਲੈ ਕੇ ਆਉਂਦੀਆਂ ਤੇ ਅਗਲਾ ਆਪਦੀ ਸਮਝ ਦੇ ਨਾਲ ਖਰੀਦੇ ਕਿ ਨਹੀਂ।
ਬਿਲਕੁਲ ਖਰੀਦੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।